ਬਹੁਤ ਹੀ ਵਧੀਆ ਮੌਸਮ ਹੋਇਆ ਅੱਜ ਤੇ ਜੀ ਕਰਦਾ ਕਿਤੇ ਦੂਰ ਜਾਈਏ ਪਹਾੜਾਂ ਦੇ ਵਿੱਚ। ਬਹੁਤ ਹੀ ਵਧੀਆ ਮੌਸਮ ਤੇ ਨਾਲ ਇੱਕ ਨਾ ਵੱਖਰੀ ਵਧੀਆ ਚੀਜ਼ ਲੱਗਣ ਡਈ ਹੈ ਨਾ। ਤੁਹਾਨੂੰ ਦੱਸੋ ਭਾਜੀ, ਕਿੱਦਾਂ ਲੱਗਾ ਤੁਹਾਨੂੰ?
ਮੈਂ ਵੀ ਅੱਜ ਬੜਾ ਮਹਿਸੂਸ, ਪਹਿਲੀ ਗੱਲ ਤੇ
ਬੋਲੋ, ਰੋਟੀ ਨਹੀਂ ਮਿਲੀ।
ਆਹ ਵੇਖੋ, ਬਹੁਤ ਹੀ ਵਾਕਈ ਮਹਿਸੂਸ, ਤੁਸੀਂ ਵੇਖ ਰਹੇ ਪੱਤੇ ਦੀ ਹਰੀ ਹਰੀ।
ਖੜੇ ਹੋ।
ਵੇਖ ਨਜ਼ਾਰਾ। ਪਹਿਲੀ ਗੱਲ ਤਾਂ ਇੱਥੇ ਬੈਠੇ ਜਗ੍ਹਾ ਵੇਖੋ, ਠੰਡੀ ਜਗ੍ਹਾ, ਘਰ ਜਾਣ ਨੂੰ ਜੀ ਨਹੀਂ ਕਰਦਾ। ਸਵੇਰ ਦੇ 10 ਵਜੇ ਇੱਥੇ ਬੈਠੇ, ਪਰ ਘਰ ਜਾਣ ਨੂੰ ਮਨ ਨਹੀਂ ਕਰਨ ਡਿਆ। ਕਿੰਨਾ ਨਜ਼ਾਰਾ, ਵਾਹ ਵਾਹ। ਆਵਾਜਾਈ ਵੀ ਚੱਲ ਰਹੀ ਹੈ ਨਾਲ ਨਾਲ, ਵੇਖੋ ਆ ਰਹੇ ਸੀ ਲੋਕੀ।
ਬਹੁਤ ਹੀ ਵਧੀਆ ਮੌਸਮ ਬਣਿਆ ਭਾਜੀ। ਇਹ ਜਿਹੜਾ ਸਮਾਂ ਨਾ, ਇਸ ਸਮੇਂ ਨੂੰ ਅਸੀਂ ਬੰਨ੍ਹ ਨਹੀਂ ਸਕਦੇ। ਇਹ ਮਹਿਸੂਸ ਕਰੋ ਸਮੇਂ ਨੂੰ। ਬਹੁਤ ਹੀ ਵਧੀਆ ਹੈ, ਮਤਲਬ ਇੱਕ ਨਾ ਅੰਦਰ ਖੁਸ਼ੀ ਮਿਲਦੀ ਸਾਨੂੰ ਆ ਕੇ ਨਾ ਇੱਥੇ। ਇੱਕ ਮਨ ਖੁਸ਼ ਹੋ ਜਾਂਦਾ ਚੀਜ਼ਾਂ ਵੇਖ ਕੇ। ਪਰ ਲੋਕਾਂ ਕੋਲ ਅੱਜ ਕੱਲ੍ਹ ਟਾਈਮ ਨਹੀਂ ਹੈਗਾ ਇਹ ਚੀਜ਼ ਦਾ।
ਆਪਣਾ ਤੁਸੀਂ ਕਿਹੜੀ ਜਗ੍ਹਾ ਰਹਿੰਦੇ ਜੀ ਆਪਣਾ?
ਅਸੀਂ ਰਹਿੰਦੇ ਜੀ ਅੰਮ੍ਰਿਤਸਰ।
ਕਿਹੜੀ ਜਗ੍ਹਾ ਆਪਣਾ? ਅੰਮ੍ਰਿਤਸਰ ਤੇ ਬਹੁਤ ਹੈਗਾ।
ਅਸੀਂ ਰਹਿੰਦੇ ਹਾਂ ਜੀ ਕੱਥੂ ਨਗਰ ਲਾਗੇ।
ਕੱਥੂ ਨਗਰ, ਉਹ ਇੱਥੇ ਇੱਦਾਂ ਨਜ਼ਾਰਾ ਨਹੀਂ ਹੈਗਾ ਇੱਧਰ ਕੱਥੂ ਨਗਰ?
ਉੱਥੇ ਵੀ ਹੈਗਾ ਭਾਜੀ, ਪਰ ਜੋ ਘੁੰਮ ਕੇ ਬੰਦਾ ਜਾਂਦਾ, ਚੀਜ਼ਾਂ ਵੇਂਹਦਾ ਨਾ, ਉਹ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਵੇਖ ਕੇ।
ਵਾਕਈ ਬਿਲਕੁਲ ਸਹੀ ਗੱਲ।
ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਮੈਂ ਤੁਹਾਨੂੰ ਕੀ ਕਹਿ ਰਿਹਾ, 10 ਵਜੇ ਦਾ ਇੱਥੇ ਹੈਗਾ ਅੱਜ ਮੈਂ।
ਹਾਂਜੀ।
10 ਵਜੇ ਦਾ ਮੈਂ ਇੱਥੇ ਹੈਗਾ, ਬਹੁਤ ਨਜ਼ਾਰਾ ਆ ਰਿਹਾ ਵਾ। ਦੇਖੋ, ਘਰ ਜਾਣ ਨੂੰ ਮਨ ਨਹੀਂ ਕਰਦਾ, 3 ਵੱਜ ਗਏ ਆ, 4-5 ਘੰਟੇ ਤੇ ਨਾ ਰੋਟੀ ਦਾ ਪਤਾ ਨੂੰ ਆ, ਠੰਡੀ ਹਵਾ ਨਾਲ ਢਿੱਡ ਭਰ ਗਿਆ ਸਾਡਾ।
ਅੱਛਾ ਜੀ, ਬਾਕੀ ਇਹ ਜੀ, ਇਹ ਚੀਜ਼ ਵੇਖ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ, ਵਧੀਆ ਲੱਗਦਾ ਘੁੰਮਣਾ ਫਿਰਨਾ?
ਇਹੋ ਜਿਹੀ ਹਵਾ ਮੈਂ ਘੱਟੋ ਘੱਟ ਪਿਛਲੇ 10 ਸਾਲਾਂ ਬਾਅਦ ਖਾਧੀ ਹੈ, ਝੂਠ ਨਹੀਂ ਕਹੂੰਗਾ। ਥੱਲੇ ਡਿੱਗ ਮੈਂ।
ਬਾਕੀ ਦੇਖ ਸਕਦੇ ਤੁਸੀਂ, ਕਦੀ ਜਾਇਆ ਕਰੋ ਤੁਸੀਂ ਘੁੰਮ, ਤੇ ਤੁਹਾਡੇ ਕੋਲ ਟਾਈਮ ਹੋਵੇ। ਪੈਸੇ ਕੀ ਕਰਨੇ ਇੰਨੇ ਕਮਾ ਕੇ?
ਬੱਚੇ ਪਾਲਣੇ ਭਾਈ।
ਬੱਚੇ ਭਾਜੀ ਤੁਸੀਂ ਪਾਲਣੇ ਜੋ, ਰੱਬ ਨੇ ਪਾਲਣੇ ਆ। ਬਸ ਠੀਕ ਹੈ, ਤੁਸੀਂ ਖਰਚਾ ਪਾਣੀ ਦੇਈ ਜਾਓ ਉਹਨਾਂ ਨੂੰ।
ਮਿਹਨਤ ਕਰਾਂਗੇ ਤੇ ਪਾਲਾਂਗੇ।
ਉਹ ਮਿਹਨਤ ਭਾਜੀ ਸਾਰੀ ਉਮਰ ਨਹੀਂ ਬੰਦੇ ਨੇ ਮੁੱਕਣੀ, ਤੁਹਾਡੀ ਮਿਹਨਤ ਕਿੱਥੋਂ ਤੱਕ ਕਰ ਲੋਗੇ?
ਕਰਾਂਗੇ ਤੇ ਕੁਝ ਮੇਵਾ ਮਿਲੇਗਾ।
ਮੇਵਾ ਤੁਹਾਨੂੰ ਮਿਲ ਤਾਂ ਚੁੱਕਿਆ ਵਾ।
ਹੁਣ ਮੈਂ ਘਰੇ ਬੈਠਾ, ਤੁਸੀਂ ਕਹੋਗੇ ਰੋਟੀਆਂ ਬਣ ਗਈਆਂ ਤੇ ਇੱਦਾਂ ਫਿਰ ਜਾਦੂ ਨਾ ਹੋ ਜੇ, ਦੁਨੀਆ ਇੱਦਾਂ ਬਹਿ ਜਾਣੀ ਫਿਰ।
ਭਾਜੀ ਮਿਹਨਤ ਕਰੋ, ਜ਼ਰੂਰ ਕਰੋ, ਅਸੀਂ ਇਹ ਨਹੀਂ ਕਹਿੰਦੇ ਮਿਹਨਤ ਨਾ ਕਰੋ।
ਹਾਂਜੀ।
ਅੱਗੇ ਤੁਸੀਂ ਛੋਟੇ ਹੁੰਦੇ ਨਹੀਂ ਕੀਤੀ, ਹੁਣ ਕਰਨ ਦਾ ਕੀ ਫਾਇਦਾ? ਉਦੋਂ ਤੁਹਾਨੂੰ ਗੁੱਡੀਆਂ ਲੁੱਟਣ ਦਾ ਚੈਨ ਆ ਜਾਂਦਾ ਸੀ।
ਉਹ ਤਾਂ ਦਿਮਾਗ ਹੈ ਪਤਲਾ, ਮੋਟਾ।
ਹੁਣ ਦਿਮਾਗ ਤੁਹਾਡਾ ਗਿਆ ਮੋਟਾ।
ਨਹੀਂ, ਹੁਣ ਸਹੀ।
ਲੋਕੀ ਕਹਿੰਦੇ ਹੈਂ?
ਹੁਣ ਸਹੀ ਹੋ ਗਿਆ ਜੀ।
ਪਹਿਲਾਂ ਮੋਟਾ ਸੀ?
ਪਹਿਲਾਂ ਮੋਟਾ ਹੈ, ਹੁਣ ਪਤਲਾ ਹੈ।
ਕਿਉਂ, ਹੁਣ ਕਿਉਂ ਪਤਲਾ ਹੋ ਗਿਆ?
ਹੁਣ ਜ਼ਿੰਮੇਵਾਰੀਆਂ ਪੈ ਗਈਆਂ ਮਹਾਰਾਜ, ਦੋ ਬੱਚੇ, ਘਰ ਦੀ ਮਾਂ, ਫੈਮਿਲੀ ਪਾਲਣੀ। ਹੁਣ ਪਹਿਲੇ ਇਹ ਚੀਜ਼ਾਂ ਹੁੰਦੇ ਕੁਆਰੇ ਤੇ ਟੈਨਸ਼ਨ।
ਪਹਿਲਾਂ ਕਿੱਥੇ ਭੱਜਦੇ ਰਹੇ ਚੀਜ਼ਾਂ ਤੋਂ? ਗੁੱਡੀਆਂ ਲੁੱਟ ਲਈਆਂ।
ਫਿਕਰ ਨਹੀਂ ਹੁੰਦੀ, ਫਿਕਰ ਪਤਾ ਇਕੱਲੇ ਇਕੱਲੇ ਕੋਈ ਗੱਲ ਨਹੀਂ, ਕੰਮ ਸਾਰ ਲਾਂਗੇ, ਇੱਧਰ ਦਿਹਾੜੀ ਦਿਹੂੜੀ ਲਾ ਕੇ, ਜਦੋਂ ਮਰਜ਼ੀ ਪਤਾ। ਰੋਟੀ, ਚੀਜ਼ਾਂ ਸਸਤੀਆਂ ਮਹਾਰਾਜ। 20 ਰੁਪਏ ਕਿਲੋ ਦੁੱਧ ਹੀ 18 ਰੁਪਏ, ਤੇ ਹੁਣ ਕਿੱਥੇ ਪਈ ਗਏ 60, ਤਿੰਨ ਗੁਣਾ, ਡੇਢ, ਚਾਰ ਗੁਣਾ ਮਹਿੰਗਾਈ ਵੱਧ ਗਈ। ਤੁਸੀਂ ਆਪ ਸਮਝਦਾਰ ਜੀ ਯਾਰ।
ਇਹ ਤੇ ਗੱਲ ਤੁਹਾਡੀ ਵਧੀਆ ਹੈਗੀ, ਸਹੀ ਗੱਲ ਆ।
ਤੁਸੀਂ ਆਪ ਅੱਗੇ ਹੋਰ ਪੈਣਾ ਵਾ, ਤੁਸੀਂ
ਸਮੇਂ ਦਾ ਫਰਕ ਪੈ ਜਾਂਦਾ ਵੈਸੇ ਨਾ। ਪਹਿਲਾਂ ਬੰਦੇ ਨੂੰ ਅਕਲ ਨਹੀਂ ਹੁੰਦੀ, ਜਦੋਂ ਵਿਆਹ ਜਾਂਦਾ ਬੰਦਾ ਅਕਲ ਉਦੋਂ ਹੀ ਹੁੰਦੀ ਆ।
ਇਹੀ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਸਮਝਦੇ ਨਹੀਂ ਮੇਰੀ ਗੱਲ।
ਤੇ ਤੁਸੀਂ ਬਾਕੀ ਹੋਰ ਕੰਮ ਕਾਰ ਵਧੀਆ ਚੱਲ ਰਿਹਾ ਫਿਰ?
ਕੰਮ ਠੀਕ ਹੈ ਮਹਾਰਾਜ, ਚੱਲੀ ਜਾ ਰੋਟੀ ਚੱਲ ਰਹੀ ਵਧੀਆ।
ਹੁਣ ਆਪਾਂ ਫਿਰ ਕਿੱਥੇ ਜਾ ਰਹੇ ਹਾਂ?
ਹੁਣ ਤੁਸੀਂ ਲੈ ਕੇ ਜਾਣਾ ਆਪਾਂ ਨੂੰ।
ਹੁਣ ਆਪਾਂ ਦੇਖਦੇ ਹਾਂ ਜੀ, ਗੁਰਦੁਆਰੇ ਦਰਸ਼ਨ ਕਰਦੇ ਹਾਂ, ਫਿਰ ਗਾਂਹ ਆਪ ਜੀ ਨੂੰ ਦਰਸ਼ਨ ਕਰਾਵਾਂਗੇ, ਠੀਕ ਆ। ਤੇ ਬਾਕੀ ਸਾਡੇ ਬਲੌਗ ਨਾਲ ਬਣੇ ਰਹੋ। ਜੇ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ ਤੇ ਜ਼ਰੂਰ ਕਰ ਦਿਓ।
ਸਬਸਕ੍ਰਾਈਬ ਕਰਨਾ ਜੋ ਇੰਗਲਿਸ਼ ਆਉਂਦੀ ਨਹੀਂ।
ਮੁੰਡੇ ਦੀ ਵੀਡੀਓ ਇੱਦਾਂ ਹੀ ਆਉਂਦੀ ਰਹੇਗੀ, ਕਿਉਂਕਿ ਮੁੰਡਾ ਮਿਲਦਾ ਨੂੰ ਹਫ਼ਤੇ 10 ਦਿਨ ਬਾਅਦ। ਜਦੋਂ ਵੀ ਅਸੀਂ ਜਾਂਦੇ ਇਕੱਠੇ ਤੇ ਇੱਕ ਨਾ ਬਚਪਨ ਦੀਆਂ ਯਾਦਾਂ ਉਹ ਮਹਿਸੂਸ ਹੁੰਦੀਆਂ ਸਾਨੂੰ, ਉਹ ਨਜ਼ਾਰਾ ਭੁੱਲਦਾ ਨਹੀਂ ਸਾਨੂੰ, ਜਿਹਨੂੰ ਬਚਪਨ ਦੀ
ਟਾਈਮ ਹੁੰਦਾ ਮਾੜਾ ਸਾਈਕਲ ਹੁੰਦਾ, ਤੁਹਾਨੂੰ ਪਤਾ ਹੋਣਾ ਸਾਈਕਲ।
ਹਾਂਜੀ।
ਉਹੀ ਜਾਂ 1300 ਰੁਪਏ ਦਾ ਯਾਦ ਹੋਣਾ।
ਸਹੀ ਗੱਲ ਆ।
ਉਹ ਬੜਾ ਭੱਜਦਾ ਵਾ ਕਰ ਤਾਂ ਵੀ ਚਲਾਉਂਦੇ ਰਹੇ, ਪੈਂਚਰ ਹੋ ਜਾਂਦਾ, ਸਾਨੂੰ ਕੁਛ ਨਹੀਂ ਪਤਾ।
ਸਹੀ ਗੱਲ ਆ। ਉਹ ਚੀਜ਼ਾਂ ਨਾ ਮਹਿਸੂਸ ਕਰ ਸਕਦੇ ਆਪਾਂ, ਮਤਲਬ ਉਹਨੂੰ ਆਨੰਦ ਮਾਣ ਸਕਦੇ ਆ। ਪਰ ਹੁਣ ਗੱਡੀਆਂ ਮੋਟਰਸਾਈਕਲ ਦਾ ਆਨੰਦ ਨਹੀਂ ਹੁੰਦਾ। ਠੀਕ ਹੈ, ਮੋਟਰਸਾਈਕਲ ਹੈਗੇ ਆਪਣੇ ਕੋਲ, ਪਰ ਇਹ ਹੈਗੇ ਆ ਵੀ ਚੱਲ ਗਏ ਉੱਧਰ ਉੱਧਰ, ਠੀਕ ਆ, ਇਹਦਾ ਵੀ ਵਧੀਆ ਸੁੱਖ ਹੈਗਾ ਵਾ। ਪਰ ਜੋ ਸਾਈਕਲਾਂ ਤੇ ਨਜ਼ਾਰਾ ਸੀ ਨਾ, ਉਹ ਸਾਈਕਲਾਂ ਤੇ ਨਜ਼ਾਰਾ ਸੀ।
ਪੰਜ ਪੰਜ ਨੂਡਲ ਖਾਂਦੇ ਜਾਂਦੇ।
ਟੁੱਟੀਆਂ ਚੱਪਲਾਂ ਪਾ ਕੇ ਜਾਣਾ।
ਟੁੱਟੀਆਂ ਚੱਪਲਾਂ ਖੁੱਲ ਜਾਂਦੇ, ਸਟੈਪ ਖੁੱਲ ਜਾਂਦੇ।
ਜਾਮਨੂੰ ਤੋੜਨ ਜਾਣਾ ਸੀ, ਇੱਦਾਂ ਦੇ ਪੇੜ ਹੁੰਦੇ ਸੀ, ਜਾਮਨੂੰ ਤੋੜਦੇ।
ਬਾਬੇ ਫੜ ਲੈਂਦੇ ਹੁੰਦੇ ਸੀ।
ਹਾਂ, ਇੱਕ ਵਾਰੀ ਇਹਨੂੰ ਫੜ ਲਿਆ ਮੁੰਡੇ ਨੂੰ ਸਾਡੇ। ਫੇਰ ਤੇ ਜਾਮਨੂੰ ਤੋੜਨ ਗਏ, ਤੈਨੂੰ ਕਿਹਨੇ ਫੜ ਲਿਆ?
ਉਹ ਮਾਲੀ ਨੇ ਫੜ ਲਿਆ ਸੀ ਮਹਾਰਾਜ, ਫੇਰ ਕੀ, ਫਿਰ ਬੜੇ ਹੱਥ ਪੈਰ ਜੋੜੇ, ਬੜੀ ਮਰੋਏ ਪਿੱਟੇ ਬੜਾ, ਫੇਰ ਜਾ ਕੇ ਛੱਡਿਆ।
ਵੈਸੇ ਉਹ ਵਧੀਆ ਹੁੰਦਾ ਹੈ ਨਾ। ਅੱਜ ਕੱਲ੍ਹ ਬੰਦਾ ਕੌਣ ਜਾਂਦਾ, ਕੌਣ ਖੇਡਦਾ? ਅੱਜ ਕੱਲ੍ਹ ਲੋਕੀ ਨਿਆਣੇ ਆਪਣੇ ਫੋਨ ਫੜਾ ਦਿੰਦੇ ਆ, ਫੋਨਾਂ ਵਿੱਚ ਬਿਜ਼ੀ ਹੋ ਜਾਂਦੇ ਆ। ਉਹ ਬੱਚਿਆਂ ਦੀ ਨਾ ਆਦਤ ਖਰਾਬ ਕਰਤੀ ਬੱਚਿਆਂ ਦੀ।
ਦੋਸਤੀ ਖਤਮ। ਦੋਸਤੀ ਸਾਡੇ ਬੱਚੇ ਆਪਾਂ ਸਿਆਣੇ ਵੀ ਹਟ ਗਏ ਪਿੱਛੇ।
ਦੇਖੋ ਜੀ, ਬੱਚੇ ਨਾ ਫੋਨ 'ਚ ਬਿਜ਼ੀ ਹੋ ਗਏ ਅੱਜ ਕੱਲ੍ਹ।
ਹਾਂਜੀ, ਹਾਂਜੀ।
ਤੇ
ਹਾਂਜੀ, ਅੱਜ ਕੱਲ੍ਹ ਬੱਚੇ ਜਿਹੜੇ ਬਿਜ਼ੀ ਹੋ ਗਏ ਆਪਣਾ, ਕੀ ਕਹਿਣਾ ਚਾਹੋਗੇ?
ਭਾਜੀ, ਅੱਜ ਕੱਲ੍ਹ ਦੱਸਾਂ ਕੀ ਗੱਲ ਆ ਜੋ, ਨਿਆਣੇ ਨੂੰ ਖਿਡਾ ਕੇ ਕੋਈ ਰਾਜੀ ਨਹੀਂ ਆ। ਨਿਆਣੇ ਨੂੰ ਕਮਰੇ 'ਚ ਬੰਦ ਕਰ ਦਿੰਦੇ ਜੋ, ਫੋਨ ਹੋ ਗਏ ਜ਼ਰੂਰੀ, ਆਪਣਾ ਕੰਮ ਸਾਰ ਲੈਂਦੇ, ਮਤਲਬ ਨਿਆਣੇ ਨੂੰ ਫੋਨ ਫੜਾ ਦਿੰਦੇ ਆ ਤੇ ਨਿਆਣੇ ਹੋ ਗਏ ਖਰਾਬ। ਉਹ ਸਾਰੀ ਦਿਹਾੜੀ ਫੋਨ ਤੇ ਲੱਗੇ ਰਹਿੰਦੇ, ਟਿਕ ਟਿਕ ਟਿਕ, ਕਦੀ ਗੇਮ ਖੇਡ ਲਈ, ਕਦੀ ਕੁਛ ਖੇਡ ਲਿਆ। ਉਹ ਤੋਂ ਸਿਵਾ ਉਹਨਾਂ ਨੂੰ ਕੰਮ ਨਹੀਂ ਗਾ। ਨਿਆਣੇ ਨੂੰ ਐਸੀ ਜਗ੍ਹਾ ਲੈ ਕੇ ਆਓ, ਕੁਛ ਖਿਡਾਓ ਉਹਨੂੰ, ਜਗ੍ਹਾ ਦੱਸੋ ਭਾਜੀ ਤੁਹਾਡੇ ਆ ਇਤਿਹਾਸ ਜੁੜਿਆ, ਗੁਰਦੁਆਰਾ ਹੈਗਾ ਕੋਈ ਮਤਲਬ ਤੁਹਾਡੇ ਇੱਥੇ, ਤੁਸੀਂ ਦੱਸੋ ਉਹਨਾਂ ਨੂੰ ਕਿੱਡੀ ਸੋਹਣੀ ਖੂਬਸੂਰਤ ਜਗ੍ਹਾ ਹੈਗੀ ਆ। ਪਰ ਇਹਨਾਂ ਚੀਜ਼ਾਂ ਅਸੀਂ ਦੱਸਦੇ ਨਹੀਂ ਆ, ਏਸੀ ਲਾ ਕੇ ਨਿਆਣਿਆਂ ਨੂੰ ਮਤਲਬ ਘਰ ਵਿੱਚ ਡੱਕ ਦਿੰਦੇ ਆ। ਚਲੋ ਠੀਕ ਹੈ, ਏਸੀ ਲਗਾਓ, ਜ਼ਰੂਰਤ ਆ, ਪਰ ਜਿਹੜਾ ਅੱਜ ਕੱਲ੍ਹ ਫੋਨ ਨੇ ਬੇੜਾ ਗਰਕ ਕਰਤਾ ਦੁਨੀਆ ਦਾ, ਸਭ ਤੋਂ ਵੱਡਾ ਕਾਰਨ ਫੋਨ ਦਾ ਵੀ। ਹਾਂ, ਫੋਨ ਹੈਗਾ ਇੱਕ ਤੁਹਾਡਾ ਲੋੜਵੰਦ ਚੀਜ਼, ਕਿ ਉਹਦੀ ਚੀਜ਼ ਤੁਹਾਡੀ ਲੋੜ ਆ ਵੀ ਤੁਸੀਂ ਚਲਾ ਸਕਦੇ ਉਹਨੂੰ, ਪਰ ਤੁਸੀਂ ਬੇਢੰਗਾ ਚਲਾਈ ਜਾਓਗੇ, ਉਹ ਨੁਕਸਾਨਦਾਇਕ ਹੈ ਤੁਹਾਡੇ ਵਾਸਤੇ।
ਹਾਂ, ਇਹ ਅੱਜ ਕੱਲ੍ਹ ਇਹਨਾਂ ਨੇ ਵਿਆਹ ਹੁੰਦੇ ਬੱਚਿਆਂ ਦਾ, ਤੁਹਾਨੂੰ ਪਤਾ ਲਵ ਮੈਰਿਜ ਕਰਾਉਣ ਦੇ ਕਿੰਨੇ ਬੇਵਕੂਫੀ, ਫੇਸਬੁੱਕ ਬੜਾ ਇੰਸਟਾਗ੍ਰਾਮ ਲੋਕੀ ਵੀਡੀਓ ਕੋਈ ਕਿੰਨੀ ਜਾਨਣਾ ਚਾਹੋ ਇੰਸਟਾਗ੍ਰਾਮ ਨਾਲ ਰੀਲ ਬਣਾਉਣ ਚੱਕਰ।
ਭਾਜੀ, ਸਭ ਫੋਨ ਸਭ ਤੋਂ ਜ਼ਿਆਦਾ ਫੋਨ ਲੋੜਵੰਦ ਤੇ ਹੈਗਾ, ਤੁਹਾਡੇ ਲੋੜ ਹੈਗੀ, ਤੁਸੀਂ ਚਲਾਓ ਉਹਨੂੰ, ਵਰਤੋ ਵਧੀਆ ਤਰੀਕੇ ਨਾਲ, ਤੁਹਾਨੂੰ ਸਹੂਲਤ ਮਿਲਦੀ ਆ। ਪਰ ਤੁਸੀਂ ਹੁਣ ਨਿਆਣਿਆਂ ਨੂੰ ਫੋਨ ਦੇਈ ਜਾਓ ਕਿ ਨਿਆਣੇ ਲੈ ਰੋਟੀ ਨਹੀਂ ਖਾਂਦਾ ਫੋਨ ਫੜਾ ਦੇ, ਕੁਛ ਆਹ ਨਹੀਂ ਕਰਦਾ ਨਿਆਣੇ ਨੂੰ ਫੋਨ ਫੜਾ ਦੇ। ਬਹੁਤ ਵੱਡਾ ਅੱਜ ਕੱਲ੍ਹ ਜਿਹੜਾ ਗਾਂਹ ਕਹਿਰ ਆਉਂਦਾ, ਇਹ ਨਿਆਣਿਆਂ ਵਾਸਤੇ ਬਹੁਤ ਔਖਾ ਹੁੰਦਾ ਹੈ। ਨਿਆਣੇ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ, ਫਿਰ ਹੋਸ਼ ਨਹੀਂ ਹੁੰਦੀ ਨਿਆਣਿਆਂ ਨੂੰ, ਨਿਆਣੇ ਡੁੱਬੇ ਡੁੱਬੇ ਰਹਿੰਦੇ ਨੇ। ਇਸੇ ਕਰਕੇ ਵੀ ਫੋਨ ਕਰਕੇ। ਫੋਨ ਬੰਦ ਹੋਵੇ ਜਾਂ ਮਾਵਾਂ ਸੁੱਖ ਮੰਨਦੀਆਂ ਜਾਂ ਇੱਦਾਂ ਜੋ ਮਰਜ਼ੀ ਆਪਣਾ, ਵੀ ਇਹ ਸਭ ਕਾਰਨ ਫੋਨ ਦਾ ਹੀ ਆ। ਬਾਕੀ ਉਹਨਾਂ ਨੂੰ ਦਿਖਾਓ ਵੀ ਆ ਸਾਡੇ ਕਬੱਡੀ ਖੇਲਦੇ ਆ, ਕੁਛ ਕਰਦੇ ਆ, ਉਹਨਾਂ ਨੂੰ ਵਧੀਆ ਚੀਜ਼ਾਂ ਨਾਲ ਜੋੜੋ ਕਿ ਤਾਂ ਕਿ ਨਿਆਣਾ ਵੀ ਸਿੱਖ ਸਕੇ। ਮਿੱਟੀ ਨਾਲ ਮਿੱਟੀ ਹੋਵੇ, ਸਰੀਰ ਪੱਕਾ ਹੋ ਜਾਂਦਾ ਵਾ। ਇੱਦਾਂ ਕਮਰੇ 'ਚ ਰਹਿ ਕੇ ਨਿਆਣਾ ਕੱਚਾ ਹੋ ਜਾਂਦਾ।
ਸਹੀ ਗੱਲ, ਬਿਲਕੁਲ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਗੱਲ ਕਹੀ ਤੁਸੀਂ।
ਹਾਂਜੀ।
ਮੰਨ ਗਏ।
ਬਾਕੀ ਤੁਸੀਂ ਦੱਸੋ, ਤੁਹਾਡੀ ਕੀ ਸਲਾਹ ਹੈ?
ਮੇਰੀ ਸਲਾਹ ਤੇ <laughs> ਚਲੋ ਠੀਕ ਹੈ, ਨਹੀਂ ਜੀ।
ਚਲੋ ਠੀਕ ਹੈ, ਬਾਕੀ ਮਿਲਦੇ ਆ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀ, ਠੀਕ ਹੈ ਜੀ। ਕਰੋ ਭਾਜੀ।
ਕਰਤਾ ਮਹਾਰਾਜ, ਕਰ ਦਿਓ।